ਲੋਕ ਸਾਨੂੰ ਕੁਐਸਚਨ, ਮੈਨੂੰ ਕੁਐਸਚਨ ਕਰਦੇ ਨੇ ਵੀ ਤੂੰ ਕਾਂਗਰਸ ਪਾਰਟੀ ਜੁਆਇਨ ਕਿਉਂ ਕੀਤੀ? ਠੀਕ ਹੈ, ਤੁਸੀਂ ਜਸਵੰਤ ਸਿੰਘ ਖਾਲੜਾ ਦੀ ਬੀਬੀ ਜੀ ਖੜੇ ਹੋਏ, ਰਿਸਪੈਕਟਡ ਨੇ ਮੇਰੇ ਉਹ, ਠੀਕ ਹੈ, ਉਹਨਾਂ ਨੇ ਉਹਨਾਂ ਦੀਆਂ ਬਹੁਤ ਕੁਰਬਾਨੀਆਂ ਨੇ, ਉਹ ਖੜੇ ਹੋਏ, ਤੁਸੀਂ ਉਹਨਾਂ ਨੂੰ ਵੋਟਾਂ ਕਿਉਂ ਨਹੀਂ ਪਾਈਆਂ ਬਈ? ਕਿਉਂ ਨਹੀਂ ਜਿਤਾਏ? ਜੇ ਤੁਸੀਂ ਇੰਨੇ ਪੰਥ ਦੇ ਤੁਸੀਂ ਤਾਬਿਆਦਾਰ ਹੋ, ਤੁਸੀਂ ਜਿਤਾਇਆ ਕਿਉਂ ਨਹੀਂ? ਹਨਾ? ਈਸ਼ਰ ਸਿੰਘ ਜੀ ਖੜੇ ਹੋਏ, ਉਹਨਾਂ ਦੇ ਕੋਈ ਪਰਿਵਾਰ ਚੋਂ ਕੋਈ ਖੜਾ ਹੋਇਆ ਸੀ, ਉਹਨਾਂ ਦੀ ਜ਼ਮਾਨਤ ਜ਼ਬਤ ਕਰਵਾਈ। ਵੀ ਥੋੜਾ ਬਹੁਤ ਡਬਲ ਸਟੈਂਡਰਡ ਦੀ ਵੀ ਕੋਈ ਹੱਦ ਹੁੰਦੀ ਹੈ ਲੋਕਾਂ ਦੀ। ਵੀ ਯਾਰ ਤੁਸੀਂ ਸਾਡੇ ਨਾਲ ਮਾੜਾ ਹੋਇਆ, ਅਸੀਂ ਵੀ ਕਹਿੰਦੇ ਹਾਂ ਮਾੜਾ ਹੋਇਆ, ਅਸੀਂ ਸਾਡੇ ਮਨ ਦੇ ਵਿੱਚ ਦਰਦ ਹੈ, ਤਾਂ ਤੁਸੀਂ ਉਸ ਚੀਜ਼ ਨੂੰ ਵਰਤ ਕਿਉਂ ਰਹੇ ਹੋ ਯਾਰ? ਤੁਸੀਂ ਉਸ ਚੀਜ਼ ਨੂੰ ਪੋਲਿਟਿਕਸ ਦਾ ਮੁੱਦਾ ਬਣਾ ਕੇ ਅੱਜ ਤੱਕ ਵਰਤ ਰਹੇ ਹੋ, ਹਨਾ? ਦਿੱਲੀ ਦੇ ਵਿੱਚ ਦੰਗੇ ਹੋਏ, ਇਹ ਕਹਿੰਦੇ ਨੇ ਇਨਸਾਫ ਦਵਾਇਆ। ਕਿਹਨੂੰ ਇਨਸਾਫ ਦਵਾਇਆ ਤੁਸੀਂ? ਹਾਲੇ ਤੱਕ ਬੀਬੀਆਂ ਵੀ ਤੁਰੀਆਂ ਫਿਰਦੀਆਂ, ਠੀਕ ਹੈ ਨਾ ਜੀ? ਇਹ ਗੱਲਾਂ ਪ੍ਰੋਪੇਗੰਡੇ ਇਸ ਚੀਜ਼ ਨੂੰ ਵਰਤਦੇ ਨੇ ਇਹ ਤਰੀਕੇ ਨਾਲ।